ਮੈਂ ਸਰ ਕੀ ਨਾਮ ਹੈ ਮੈਂ ਅਬਦੁਲ ওয়াহিদ ਐਕਸ ਮੈਂਬਰ ਪੰਜਾਬ ਆਫ ਕੋਰਡ ਔਰ ਇਥੇ ਪਟਿਆਲੇ ਵਿੱਚ ਬੜੇ ਲੰਬੇ ਅਰਸੇ ਤੋਂ ਅਸੀਂ ਰਹਿ ਰਹੇ ਹਾਰਟੀਕਲਚਰ ਨਾਲ ਰਿਲੇਟਡ ਬਿਜ਼ਨਸ ਹੈ ਸਰ ਕਿੱਦਾਂ ਦੇਖਦੇ ਹੋ ਇੱਕ ਕਸ਼ਮੀਰ ਵਿੱਚ ਇੱਕ ਮੰਦਾਨਗੀ ਘਟਨਾ ਹੋਈ ਹੈ ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਇਹ ਵਾਕਈ ਬਹੁਤ ਮੰਨਪਾਗੀ ਬਹੁਤ ਦਿਲ ਨੂੰ ਤਕਲੀਫ ਦੇਣ ਵਾਲੀ ਹਰ ਤਰੀਕੇ ਨਾਲ ਦਹਿਲਾ ਦੇਣ ਵਾਲੀ ਔਰ ਜਿਹੜੇ ਕਰਨ ਵਾਲੇ ਆ ਉਹ ਇਨਸਾਨ ਨਹੀਂ ਜਾਨਵਰ ਹਨ ਹਿਵਾਨ ਹਨ ਇਨਸਾਨ ਹੈ ਨਹੀਂ ਔਰ ਸਤ ਸਤ ਕਾਰਵਾਈ ਹੋਣੀ ਚਾਹੀਦੀ ਹੈ ਕਿਦਾਂ ਦੇ ਦੋਸਤ ਧਰਮ ਨੂੰ ਧਰਮ ਪੁੱਛ ਕੇ ਗੋਲੀ ਮਾਰਨਾ ਇਹ ਸਾਰੀ ਚੀਜ਼ਾਂ ਇਸ ਵਿੱਚ ਕੋਈ ਸ਼ੱਕ ਹੈ ਹੀ ਨਹੀਂ ਤੇ ਤਾਂ ਇੱਕ ਅੰਗਰੇਜ਼ਾਂ ਦੇ ਵਕਤ ਦਾ ਕਹਾਵਤ ਹੈ ਇਹ ਇਸ ਤਰ੍ਹਾਂ ਦੇ ਉਹਨਾਂ ਨੇ ਇਹ Hindu Sikh ਵਿੱਚ Musalman ਚ ਅੰਗਰੇਜ਼ਾਂ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਦੀ ਦੰਗੇ ਨਹੀਂ ਹੋਏ ਇਹ ਆ ਕੇ ਉਹਨਾਂ ਨੇ ਕਰਾਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੌਜ ਨਾਲ 200 ਸਾਲ ਤੱਕ ਇੱਥੇ ਰਾਜ ਕਰਦੇ ਰਹੇ ਖੈਰ ਇਹ ਤਾਂ ਇਹ ਚੀਜ਼ ਤਾਂ ਇਸ ਦਾ ਕੋਈ ਜਵਾਬ ਨਹੀਂ ਹੈ ਮੇਰੇ ਕੋਲ ਬਟ ਕਿਦਾਂ ਦੇ ਵਾਰਦਾਤ ਨਹੀਂ ਕਰਗੇ ਤੇ ਸੋਸ਼ਲ ਮੀਡੀਆ ਦੇ ਮਾਫੀ ਵੀ ਮੰਗ ਰਿਹਾ ਚੱਲਣ ਇਸ ਕੋਲੋਂ ਕੌਣ ਟੈਰਰਿਸਮ ਕਰ ਰਹੀਆਂ ਮੈਂ ਮੈਂ ਉਹ ਜਿਹੜਾ ਮਾਸਟਰਮਾਈਂਡ ਹੈ ਉਹ ਕਹਿੰਦੇ ਜਿਹੜਾ ਹੋਇਆ ਇਨਸੈਂਟ ਗਲਤ ਹੋਇਆ ਮੈਂ ਨਹੀਂ ਇਹ ਦੇਖਿਆ ਹੈ ਰੇਤਾ ਇੱਕ ਡਰਾਮੇ ਬਾਜੀ ਅਗਰ ਉਹ ਹੈ ਜਾਂ ਕੀ ਹੈ ਮੋਦੀ ਸਰਕਾਰ ਵੱਲੋਂ ਸਖਤ ਆਦੇਸ਼ ਦਿੱਤੇ ਗਏ ਜਿਹੜੇ ਹਿੰਦੁਸਤਾਨ ਵੀ ਜਿਹੜੇ ਮੁਸਲਮਾਨ ਰਹਿ ਗਏ ਉਹ ਬਾਹਰ ਜਾਣ ਹਿੰਦੁਸਤਾਨ ਮੁਸਲਮ ਨਹੀਂ ਰਹਿ ਰਹੇ ਉਹ ਤਾਂ ਪਾਕਿਸਤਾਨ ਦੇ ਜਿਹੜੇ ਵੀਜ਼ਾ ਤੇ ਆਏ ਹੋਏ ਹਨ ਉਹਨਾਂ ਨੂੰ ਵਾਪਸ ਜਾਣ ਦਾ ਆਦੇਸ਼ ਤੇ ਹੈ ਠੀਕ ਹੈ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਆ ਉਹ ਕਰਨਾ ਕੋਈ ਐਸੀ ਗਲਤ ਨਹੀਂ ਔਰ ਕਿੰਨੇ ਕ ਬੰਦੇ ਹੈ ਕਿੰਨਾ ਦੇਖਦੇ ਹੋ ਇਦਾਂ ਦੀ ਸਭਨਾ ਘਟਨਾਵਾਂ ਘਟਨ ਨੂੰ ਅੰਜਾਮ ਦੇਣ ਵਾਲਿਆਂ ਨੂੰ ਕੀ ਤੁਸੀਂ ਕੀ ਵੀ ਆਪੀਨ ਕਰਦੇ ਹੋ ਇਹ ਤਾਂ ਉਹਨਾਂ ਨੂੰ ਐਸੀ ਦਰਦਨਾਕ ਹੋਣੀ ਚਾਹੀਦੀ ਹੈ ਨਸੀਹਤ ਹੋਵੇ ਇਹ ਕੋਈ ਬੇਗਸੂਰ ਬੰਦਿਆਂ ਦੇ ਉੱਪਰ ਨਹੀਂ ਹੱਥੇ ਬੰਦਿਆਂ ਦੇ ਉੱਪਰ ਇਹ ਨਾ ਕਿ ਬਹਾਦਰੀ ਹੈ ਇਹ ਤਾਂ ਬੁਸਦਲੀ ਹੈ ਉਹਨਾਂ ਦੇ ਉੱਪਰ ਜੋ ਵੀ ਐਕਸ਼ਨ ਹੁੰਦਾ ਉਹ ਘੱਟ ਹੈ ਔਰ ਸਭ ਨੂੰ ਨਸੀਹਤ ਹੋਵੇ ਅੱਗੇ ਵਾਸਤੇ ਨਾ ਹੋਵੇ ਇਹ ਬਾਰ-ਬਾਰ ਚੀਜ਼ਾਂ ਹੁੰਦੀਆਂ ਹਨ ਔਰ ਇਹ ਚੀਜ਼ ਨਾਲ ਮੁਲਕ ਦੇ ਡਵੈਲਪਮੈਂਟ ਤੇ ਸ਼ਾਂਤੀ ਤੇ ਐਸਾ ਬਹੁਤ ਪੈਂਦਾ ਹੈ ਹਰ ਬੰਦਾ ਡਿਸਟਰਬਡ ਹੈ ਕਿਦਾਂ ਲੱਗਦਾ ਜਿਹੜੇ ਜੋ ਸਾਜੇ ਹੈ ਜਿਹੜਾ ਪੰਜਾਬ ਹੈ ਛੂੜ ਤੇ ਚੜਦਾ ਚੜਦਾ ਪੰਜਾਬ ਹੈ ਦੇ ਪੰਜਾਬ ਹੈ ਇਹਨਾਂ ਦੇ ਵਿੱਚ ਭਾਈਚਾਰੇ ਵਿੱਚ ਕੋਈ ਫਿੱਕ ਬੰਨ ਕੀ ਲੱਗਦਾ ਇਹਨਾਂ ਇਹ ਤਾਂ ਬਸ ਵਕਤ ਜਿਹੜਾ ਹੈ ਹਰ ਚੀਜ਼ ਨੂੰ ਬਟ ਇਹ ਆ ਕਿ ਇਹ ਅਸਰ ਤਾਂ ਹੁੰਦਾ ਹੈ ਬਹੁਤ ਨੁਕਸਾਨਦੇਹ ਹੈ ਇਸ ਚੀਜ਼ ਦਾ ਅਸੀਂ ਬੜੀ ਦਿਲੋਂ ਨਖੇਦੀ ਕਰਦੇ ਹਾਂ ਔਰ ਦੁਆ ਕਰਦੇ ਆ ਕਿ ਉਹ ਬੰਦੇ ਕਾਬੂ ਆ ਜਾਣ ਔਰ ਉਹਨਾਂ ਨੂੰ ਦਰਦਨਾਕ ਸਜ਼ਾ ਮਿਲੇ ਇੱਕ ਪਾਣੀ ਬੰਦ ਕਰਨ ਦੀ ਕਾਲ ਵੀ ਪਈ ਹੈ ਦੇ ਪਾਣੀ ਦਾ ਪਾਣੀ ਦਾ ਮੁੱਦਾ ਹੈ ਇਹਦੇ ਕੋਲ ਜਿਹੜੀ ਪੇਅ 17 ਕੋਲ ਜਿਹੜਾ ਦੂਜਾ ਬਰਫਾ ਉਂਝਦਾ ਕਰਨ ਬਾਕਸ ਪੈ ਗਿਆ ਉਹ ਤਾਂ ਪਾਣੀ ਬੰਦ ਕਰਨ ਦਾ ਤਾਂ ਇੱਕ ਟ੍ਰੀਟੀ ਹੈ ਉਸ ਨੂੰ ਦੁਆਰਾ ਤੋਂ ਰਿਵਿਊ ਕਰਨ ਦਾ ਤੇ ਸਸਪੈਂਸ਼ਨ ਕਰਨ ਦਾ ਹੈ ਐਕਚੁਅਲ ਅਮਲ ਚ ਲਿਆਉਣ ਵਾਸਤੇ ਤਾਂ ਬੜਾ ਲੰਬਾ ਅਰਸਾ ਲੱਗਦਾ ਉਸ ਨੂੰ ਤੇ ਉਹ ਗਵਰਨਮੈਂਟਾਂ ਦਾ ਮਾਮਲਾ ਹੁੰਦਾ ਹੈ ਕਿ ਉਹ ਗਵਰਨਮੈਂਟ ਨੇਚਰਲੀ ਕੁਛ ਨਾ ਕੁਛ ਜਿਹੜਾ ਹੈ ਉਹ ਕਰਦੀ ਆ ਤਾਂ ਕਿ ਉਸ ਨੂੰ ਠੱਲ ਪਾ ਸਕੇ ਉਹ ਸਪੋਰਟ ਜਿਹੜੀ ਹੈਗੀ ਹੈ ਟੈਰਰਿਸਟ ਨੂੰ ਪਾਕਿਸਤਾਨ ਤੋਂ ਹੀ ਮਿਲ ਰਹੀ ਹੈ ਇਸ ਵਿੱਚ ਤਾਂ ਕੋਈ ਡਾਊਟ ਨਹੀਂ ਹੈ ਇਸ ਕਰਕੇ ਜੋ ਵੀ ਕਰਿਆ ਹੈ ਠੀਕ ਕਰਿਆ ਹੈ ਪਾਕਿਸਤਾਨ ਦੇ ਗ੍ਰਹਿ ਮੰਤਰੀ ਦਾ ਬਿਆਨ ਆਇਆ ਹੈ ਵੀ ਇੰਡੀਆ ਕੋਈ ਕਾਰਵਾਈ ਨਾ ਮੇਰੇ ਕੋਲ ਸਰ ਜੀ ਇਸ ਤੇ ਇੱਕ ਨਾ ਮੈਂ ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਮੈਂ ਸੁਣਿਆ ਨਹੀਂ ਹੈ